ਜਦੋਂ ਕੁੜੀ ਤੇ ਮੁੰਡੇ ਦੇ ਆਨੰਦ ਕਾਰਜ ਹੋ ਜਾਂਦੇ ਆ ਤਾਂ ਆਨੰਦ ਕਾਰਜ ਹੋਣ ਤੋਂ ਬਾਅਦ ਜਿਹੜੀ ਕੁੜੀ ਦੀ ਮਾਂ ਹੁੰਦੀ ਆ, ਉਹ ਵਿਚੋਲਨ ਨੂੰ ਜਾ ਕੇ ਇਹ ਗੱਲ ਕਹਿ ਦਿੰਦੀ ਆ ਕਿ ਅਸੀਂ ਕੁੜੀ ਨੂੰ ਮੁੰਡੇ ਵਾਲਿਆਂ ਦੇ ਘਰ ਉਸ ਦਿਨ ਭੇਜਾਂਗੇ ਜਿਸ ਦਿਨ ਸਾਡੀ ਕੁੜੀ ਦਾ ਵੀਜ਼ਾ ਲੱਗ ਜੂਗਾ। ਮੁੰਡੇ ਵਾਲੇ ਵਿਚਾਰੇ ਮੁੰਡਾ ਵਿਆਹ ਕੇ ਖਾਲੀ ਹੱਥ ਆਪਦੇ ਘਰੇ ਵਾਪਸ ਆ ਜਾਂਦੇ ਆ। ਨਾ ਵਿਆਹਿਆਂ 'ਚ ਰਹਿੰਦਾ, ਨਾ ਕੁਵਾਰਿਆਂ 'ਚ ਰਹਿੰਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਕਹਾਣੀ ਲੈ ਕੇ। ਤੁਸੀਂ ਇਹ ਕਹਾਣੀ ਸੁਣ ਕੇ ਬਿਲਕੁਲ ਹੈਰਾਨ ਹੋ ਜਾਓਗੇ ਕਿ ਲੋਕ ਕੀ ਕੁਝ ਕਰ ਜਾਂਦੇ ਆ ਜੋ ਬੰਦਾ ਕਦੇ ਸੋਚ ਵੀ ਨਹੀਂ ਸਕਦਾ। ਆਜੋ ਕਰਦੇ ਆਂ ਕਹਾਣੀ ਦੀ ਸ਼ੁਰੂਆਤ। ਜਿਹੜੇ ਬਾਈ ਦੀ ਮੈਂ ਤੁਹਾਨੂੰ ਅੱਜ ਕਹਾਣੀ ਸੁਣਾਉਣ ਲੱਗਿਆ, ਇਹ ਬਾਈ ਹਰਿਆਣੇ ਤੋਂ ਆ ਤੇ ਇਸ ਟਾਈਮ ਇਹ ਇੰਗ/ਲੈਂਡ ਦੇ ਵਿੱਚ ਬੈਠਾ ਤੇ ਇੰਗ/ਲੈਂਡ ਦੇ ਵਿੱਚ ਬੈਠਾ ਵੀ ਵਿਚਾਰਾ ਪਛਤਾ ਰਿਹਾ, ਰੋ ਰਿਹਾ। ਹੋਇਆ ਕੀ, ਇਹ ਗੱਲ ਸੁਣਨ ਵਾਲੀ ਆ। ਬਾਈ ਕਹਿੰਦਾ ਜਿਵੇਂ ਲੋਕੀ ਆਈਲੈਟਸ ਵਾਲੀਆਂ ਕੁੜੀਆਂ ਨਾਲ ਵਿਆਹ ਕਰਾ ਕੇ ਬਾਹਰਲੇ ਦੇਸ਼ਾਂ 'ਚ ਚਲੇ ਗਏ, ਮੇਰੇ ਦਿਲ 'ਚ ਵੀ ਇਹ ਸੁਪਨਾ ਸੀਗਾ ਕਿ ਮੈਂ ਵੀ ਕੋਈ ਆਈਲੈਟਸ ਵਾਲੀ ਕੁੜੀ ਨਾਲ ਵਿਆਹ ਕਰਾ ਕੇ ਬਾਹਰ ਜਾ ਕੇ ਸੈੱਟ ਹੋ ਜਾਊਂਗਾ। ਕਹਿੰਦਾ ਚਲੋ ਜੀ, ਆਈਲੈਟਸ ਵਾਲੀ ਕੁੜੀ ਦੀ ਭਾਲ ਸ਼ੁਰੂ ਹੋ ਗਈ ਤੇ ਕਹਿੰਦਾ ਵੀ ਜਿਹੜੀ ਮੇਰੀ ਸੱਕੀ ਸੀਗੀ, ਉਹਨੇ ਮੈਨੂੰ ਰਿਸ਼ਤਾ ਕਰਾਤਾ ਆਈਲੈਟਸ ਵਾਲੀ ਕੁੜੀ ਦਾ। ਕਹਿੰਦਾ ਚਲੋ ਜੀ, ਮੰਗਣਾ ਹੋ ਗਿਆ ਤੇ ਮੰਗਣੇ ਤੋਂ ਬਾਅਦ ਵਿਆਹ ਹੋ ਗਿਆ। ਕਹਿੰਦਾ ਜਦੋਂ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਹੋ ਗਏ, ਜਿਹੜਾ ਉਹ ਰਜਿਸਟਰ ਹੁੰਦਾ ਉਹਦੇ ਸਾਰੇ ਸਾਈਨ ਸੂਨ ਹੋ ਗਏ, ਜਦੋਂ ਅਸੀਂ ਵਾਪਸ ਪੈਲਸ ਦੇ ਵਿੱਚ ਆਉਂਦੇ ਆ ਰੋਟੀ ਰੋਟੀ ਖਾਣ ਤੋਂ ਬਾਅਦ, ਜਦੋਂ ਡੋਲੀ ਤੁਰਨ ਦਾ ਟਾਈਮ ਹੁੰਦਾ ਤੇ ਡੋਲੀ ਤੁਰਨ ਤੋਂ ਇੱਕ ਘੰਟਾ ਪਹਿਲਾਂ ਜਿਹੜੀ ਮੇਰੀ ਸੱਸ ਹੁੰਦੀ ਆ, ਉਹ ਮੇਰੀ ਜਿਹੜੀ ਵਿਚੋਲਣ ਬਣੀ ਹੁੰਦੀ ਆ ਮਾਸੀ, ਉਹਨੂੰ ਇਹ ਗੱਲ ਕਹਿ ਦਿੰਦੀ ਆ ਕਿ ਅਸੀਂ ਕੁੜੀ ਨੂੰ ਮੁੰਡੇ ਵਾਲਿਆਂ ਦੇ ਘਰ ਉਸ ਦਿਨ ਭੇਜਾਂਗੇ ਜਿਸ ਦਿਨ ਸਾਡੀ ਧੀ ਦਾ ਵੀਜ਼ਾ ਲੱਗ ਜਾਊਗਾ। ਚਲੋ ਜੀ, ਹੁਣ ਵਿਚਾਰੇ ਮੁੰਡੇ ਵਾਲੇ ਫਸ ਚੁੱਕੇ ਸੀ ਕਿਉਂਕਿ ਆਨੰਦ ਕਾਰਜ ਵੀ ਹੋ ਗਏ ਸੀ, ਰਜਿਸਟਰ ਤੇ ਸਾਈਨ ਵੀ ਹੋ ਗਏ ਸੀਗੇ, ਹਨਾ। ਹੁਣ ਉੱਥੋਂ ਐਦਾਂ ਤਾਂ ਮੁੜ ਹੀ ਨਹੀਂ ਸਕਦੇ ਸੀਗੇ ਤੇ ਨਾ ਹੀ ਵਿਚਾਰੇ ਰੌਲਾ ਪਾ ਸਕਦੇ ਸੀਗੇ। ਹੁਣ ਸਾਰੇ ਪਾਸੇ ਉਹਨਾਂ ਦੇ ਹੱਥ ਵੱਢੇ ਜਾ ਚੁੱਕੇ ਸੀਗੇ। ਚਲੋ ਜੀ, ਮੁੰਡੇ ਵਾਲੇ ਵਿਚਾਰੇ ਭਲੇ ਮਾਨਸ ਸੀ ਥੋੜੇ ਜਿਹੇ, ਐਂ ਕਹਿ ਲਓ। ਚਲੋ ਜੀ, ਮੁੰਡੇ ਵਾਲੇ ਕਹਿੰਦੇ ਵੀ ਸਾਨੂੰ ਮਨਜ਼ੂਰ ਆ। ਤਾਂ ਕੁੜੀ ਵਾਲੇ ਕੀ ਕਰਦੇ ਆ, ਨਾਲ ਆਪਦੀ ਗੱਡੀ ਲੈ ਕੇ ਆਉਂਦੇ ਆ, ਮੁੰਡੇ ਵਾਲੇ ਦੇ ਘਰੋਂ ਕੁੜੀ ਦਾ ਫੇਰਾ ਪਵਾ ਕੇ ਤੇ ਆਪਦੀ ਕੁੜੀ ਨੂੰ ਉਸੇ ਟਾਈਮ ਵਾਪਸ ਘਰੇ ਲੈ ਜਾਂਦੇ ਆ। ਕਹਿਣ ਦਾ ਮਤਲਬ ਕਿ ਕੁੜੀ ਨੂੰ ਸਹੁਰੇ ਘਰ ਇੱਕ ਰਾਤ ਵੀ ਨਹੀਂ ਰਹਿਣ ਦਿੱਤਾ ਜਾਂਦਾ, ਨਾ ਕੁੜੀ ਨੂੰ ਸੁਹਾਗ ਰਾਤ ਮਨਾਉਣ ਦਿੱਤੀ ਜਾਂਦੀ ਆ, ਕੁੜੀ ਨੂੰ ਜਾਣੀ ਕਿ ਹੱਥ ਤੱਕ ਵੀ ਨਹੀਂ ਲਾਉਣ ਦਿੱਤਾ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ, ਦੋਨਾਂ ਜੀਆਂ ਦੀ ਫਾਈਲ ਲਾਉਣੀ ਹੁੰਦੀ ਆ। ਤਾਂ ਕੁੜੀ ਵਾਲੇ ਕਹਿੰਦੇ ਵੀ ਸਾਡੇ ਕੋਲੇ ਇੱਕ ਏਜੰਟ ਹੈਗਾ, ਅਸੀਂ ਉੱਥੋਂ ਫਾਈਲ ਲਵਾਵਾਂਗੇ। ਚਲੋ ਜੀ, ਮੁੰਡਾ ਕਹਿੰਦਾ ਵੀ ਠੀਕ ਆ, ਮਨਜ਼ੂਰ ਆ, ਕਿਉਂਕਿ ਹੁਣ ਵਿਚਾਰਾ ਫਸਿਆ ਹੋਇਆ ਸੀ ਵਿਆਹ ਕਰਾ ਕੇ। ਉਸ ਤੋਂ ਬਾਅਦ ਜਿਹੜੇ ਏਜੰਟ ਤੋਂ ਫਾਈਲ ਲਵਾਈ ਜਾਂਦੀ ਆ, ਉੱਥੇ ਮੁੰਡੇ ਵਾਲਿਆਂ ਦਾ ਅਠਾਈ ਲੱਖ ਰੁਪਇਆ ਖਰਚਾ ਹੋ ਜਾਂਦਾ, ਇੱਕ ਸਾਲ ਦੀ ਫੀਸ ਭਰਾਈ ਜਾਂਦੀ ਆ, ਕੁੱਲ ਸਾਰਾ ਅਠਾਈ ਲੱਖ ਰੁਪਇਆ ਖਰਚਾ ਲੱਗਾ ਤੇ ਸਾਰਾ ਜਿੰਨਾ ਪੈਸਾ ਲੱਗਾ ਸਾਰਿਆਂ ਦੇ ਮੁੰਡੇ ਕੋਲੇ ਪ੍ਰੂਫ ਪਏ ਆ A to Z। ਚਲੋ ਜੀ, ਦੋਨਾਂ ਜੀਆਂ ਦੀ ਇਕੱਠਿਆਂ ਦੀ ਫਾਈਲ ਲੱਗਦੀ ਆ, ਕੁੜੀ ਦਾ ਵੀਜ਼ਾ ਪਹਿਲਾਂ ਆ ਜਾਂਦਾ। ਮੁੰਡਾ ਆਪਦੇ ਸਹੁਰਿਆਂ ਨੂੰ ਫੋਨ ਕਰਦਾ ਵੀ ਇਸ ਤਰ੍ਹਾਂ ਕੁੜੀ ਦਾ ਵੀਜ਼ਾ ਆ ਗਿਆ, ਵੀ ਹੁਣ ਤਾਂ ਭਰਾਵੋ ਭੇਜ ਦਿਓ ਇਹਨੂੰ ਇੱਥੇ ਮੇਰੇ ਕੋਲ। ਕਹਿੰਦੇ ਵੀ ਕੋਈ ਨਹੀਂ, ਭੇਜ ਦਿੰਦੇ ਆ। ਚਲੋ ਜੀ, ਵੀਜ਼ਾ ਲੱਗਣ ਤੋਂ ਬਾਅਦ ਕੁੜੀ ਨੂੰ ਮੁੰਡੇ ਕੋਲ ਭੇਜ ਦਿੱਤਾ ਜਾਂਦਾ। ਤਾਂ ਮੁੰਡੇ ਕੋਲੇ ਆਉਣ ਤੋਂ ਬਾਅਦ ਵੀ ਜਿਹੜੀ ਕੁੜੀ ਹੁੰਦੀ ਆ, ਉਹ ਮੁੰਡੇ ਨੂੰ ਹੱਥ ਤੱਕ ਨਹੀਂ ਲਾਉਣ ਦਿੰਦੀ, ਸੰਬੰਧ ਤੱਕ ਨਹੀਂ ਬਣਾਉਣ ਦਿੰਦੀ, ਅੱਗੋਂ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾਉਂਦੀ ਆ, ਨਹੀਂ ਮੈਂ ਪ੍ਰੈਗਨੈਂਟ ਹੋ ਜਾਊਂਗੀ, ਮੈਨੂੰ ਇਨਫੈਕਸ਼ਨ ਹੋ ਜਾਊਗੀ, ਮੈਂ ਬਗਾਨੇ ਦੇਸ਼ 'ਚ ਜਾਣਾ, ਮੇਰਾ ਉੱਥੇ ਇਲਾਜ ਕੌਣ ਕਰਾਊਗਾ। ਕਦੇ ਆਪਦੀ ਮਾਂ ਨੂੰ ਫੋਨ ਕਰੇ ਵੀ ਇਹ ਮੇਰੇ ਨਾਲ ਸੰਬੰਧ ਬਣਾਉਣ ਬਾਰੇ ਕਹਿੰਦਾ, ਇਹਨੂੰ ਰੋਕੋ। ਅੱਗੋਂ ਉਹੋ ਜੀ ਸੱਸ ਸੀਗੀ, ਉਹ ਕਿਹਾ ਕਰੇ ਆਪਦੇ ਜਵਾਈ ਨੂੰ, ਨਾ ਭਾਈ ਨਾ ਕੁੜੀ ਨੂੰ ਹੱਥ ਨਾ ਲਾਈ, ਬੱਚਾ ਠਹਿਰ ਜਾਊਗਾ, ਐਂ ਹੋ ਜਾਊਗਾ, ਯੋ ਹੋ ਜਾਊਗਾ, ਕੁੜੀ ਮੇਰੀ ਨੇ ਬਗਾਨੇ ਦੇਸ਼ ਜਾਣਾ, ਇਨਫੈਕਸ਼ਨ ਹੋਊਗੀ, ਕਿੱਥੋਂ ਇਲਾਜ ਕਰਾਊਗੀ। ਤਰ੍ਹਾਂ ਤਰ੍ਹਾਂ ਦੇ ਬਹਾਨੇ ਮੰਨ ਲਓ ਉਹਨਾਂ ਨੇ ਬਣਾਤੇ। ਫਿਰ ਮੁੰਡੇ ਨੇ ਇਹ ਵੀ ਗੱਲ ਕਹੀ ਆਪਦੀ ਸੱਸ ਨੂੰ ਵੀ ਮੰਮੀ ਜੀ ਗੱਲ ਸੁਣੋ, ਵੀ ਮੇਰਾ ਵੀ ਥੋੜੇ ਟਾਈਮ ਤੱਕ ਵੀਜ਼ਾ ਆਇਆ ਸੀ, ਇਕੱਠੇ ਜਾ ਵੜਾਂਗੇ। ਤਾਂ ਸੱਸ ਕਹਿੰਦਾ ਵੀ ਅੱਗੋਂ ਮੇਰੀ ਕਹਿੰਦੀ ਵੀ ਨਾ ਭਾਈ ਮੇਰੀ ਕੁੜੀ ਨੂੰ ਤਾਂ ਪਹਿਲਾਂ ਬਾਹਰ ਭੇਜ ਦੇ, ਪਿੱਛੋਂ ਤੂੰ ਜਾ ਵੜੀ ਆਪਦਾ। ਕਹਿੰਦਾ ਚਲੋ ਜੀ ਹੁਣ ਜਿੱਦਬਾਜੀ ਦੇ ਵਿੱਚ ਮੈਂ ਕਿਹਾ ਵੀ ਚੱਲ ਜਾਣ ਦਿਓ। ਕਹਿੰਦਾ ਬਾਹਰ ਇੰਗ/ਲੈਂਡ ਦੇ ਵਿੱਚ ਮੇਰਾ ਸਾਲਾ ਰਹਿੰਦਾ ਸੀ, ਮੇਰੀ ਸਾਲੇਹਾਰ ਰਹਿੰਦੀ ਸੀਗੀ। ਚਲੋ ਜੀ ਮੇਰੀ ਘਰ ਵਾਲੀ ਉਹਨਾਂ ਕੋਲ ਚਲੀ ਜਾਂਦੀ ਉੱਧਰ ਜਾ। ਕਹਿੰਦਾ ਇੰਗ/ਲੈਂਡ ਜਾਣ ਤੋਂ ਬਾਅਦ ਵੀ ਇਹ ਕੋਈ ਮੇਰੇ ਨਾਲ ਕੋਈ ਬਾਹਲੀ ਚੰਗੇ ਤਰੀਕੇ ਨਾਲ ਗੱਲਬਾਤ ਨਹੀਂ ਕਰਦੀ। ਕਹਿੰਦਾ ਚਲੋ ਜੀ ਮੈਂ ਚੁੱਪ ਸੀਗਾ ਵੀ ਅਠਾਈ ਲੱਖ ਰੁਪਈਆ ਲੱਗਾ ਵੀ ਕੋਈ ਨਹੀਂ, ਹੌਲੀ ਹੌਲੀ ਸਾਰਾ ਕੁਝ ਸੈੱਟ ਹੋ ਜਾਊਗਾ। ਕਹਿੰਦਾ ਭਰਾਵਾ ਉਸ ਤੋਂ ਬਾਅਦ ਮਹੀਨੇ ਕੁ ਬਾਅਦ ਮੇਰਾ ਵੀਜ਼ਾ ਆ ਜਾਂਦਾ। ਮੈਂ ਜਦੋਂ ਆਪਦੀ ਘਰ ਵਾਲੀ ਨੂੰ ਦੱਸਦਾ ਕਿ ਮੇਰਾ ਵੀਜ਼ਾ ਆ ਗਿਆ, ਕਿ ਹੁਣ ਮੈਂ ਤੇਰੇ ਕੋਲੇ ਇੰਗ/ਲੈਂਡ ਆਉਣਾ। ਅੱਗੋਂ ਕਹਿੰਦਾ ਮੇਰੀ ਘਰ ਵਾਲੀ ਫੇਰ ਬਹਾਨੇ ਬਣਾਉਣ ਲੱਗ ਜਾਂਦੀ ਆ ਵੀ ਨਾ ਨਾ ਇੱਥੇ ਤਾਂ ਕੰਮ ਹੀ ਨਹੀਂ ਹੈਗਾ, ਇੱਥੇ ਸਾਡੇ ਕੋਲੇ ਰਹਿਣ ਦੇ ਮਕਾਨ ਨਹੀਂ ਹੈਗਾ, ਕਿੱਥੇ ਰਵਾਂਗੇ, ਕਿੱਥੇ ਬੇਸਮੈਂਟ ਲੱਭਾਂਗੇ, ਮੈਂ ਤਾਂ ਆਪ ਇੱਥੇ ਬਹੁਤ ਔਖਾ ਐਡਜਸਟ ਕਰ ਰਹੀ ਹਾਂ, ਤੂੰ ਕਿੱਥੇ ਰਹੇਂਗਾ। ਹੁਣ ਜਿਹਦਾ ਅਠਾਈ ਲੱਖ ਰੁਪਈਆ ਲੱਗਾ ਸੀ ਉਹ ਵਿਚਾਰਾ ਹੱਥ ਪੈਰ ਤਾਂ ਮਾਰਦਾ ਹੀ ਹੁੰਦਾ ਕਿਸੇ ਨਾ ਕਿਸੇ ਪਾਸੇ। ਤਾਂ ਮੁੰਡਾ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਇੱਥੇ ਰਹਿਣ ਨੂੰ ਥਾਂ ਨਹੀਂ ਹੈਗੀ ਕੋਈ ਗੱਲ ਨਹੀਂ, ਮੇਰੇ ਯਾਰ ਮਿੱਤਰ ਹੈਗੇ ਆ, ਉਹ ਬੇਸਮੈਂਟ ਲੱਭ ਦੇਣਗੇ ਤੇ ਆਪਾਂ ਉੱਥੇ ਜਾ ਕੇ ਦੋਵੇਂ ਜਣੇ ਇਕੱਠੇ ਰਹਿ ਲਾਂਗੇ। ਕਹਿੰਦਾ ਅੱਗੋਂ ਮੇਰੀ ਘਰ ਵਾਲੀ ਇਹ ਗੱਲ ਕਹਿੰਦੀ ਵੀ ਤੂੰ ਜਾ ਕੇ ਉੱਥੇ ਰਹਿਣਾ ਤਾਂ ਰਹਿ ਜੀਂ, ਮੈਂ ਤਾਂ ਆਪਦੇ ਭਰਾ ਕੋਲ ਇੱਥੇ ਹੀ ਰਹੂੰਗੀ, ਮੈਂ ਤੇਰੇ ਨਾਲ ਨਹੀਂ ਜਾ ਸਕਦੀ। ਕਹਿੰਦਾ ਮੈਂ ਇੱਕ ਵਾਰੀ ਚੁੱਪ ਕਰਕੇ ਵੀ ਚੱਲ ਕੋਈ ਨਹੀਂ ਇੰਗ/ਲੈਂਡ ਜਾਣ ਦੇ, ਉਸ ਤੋਂ ਬਾਅਦ ਗੱਲਬਾਤ ਕਰ ਲਾਂਗੇ ਹਨਾ। ਕਹਿੰਦਾ ਚਲੋ ਜੀ ਮੈਂ ਉਹਨੂੰ ਕਹਿ ਦਿੱਤਾ ਵੀ ਇਸ ਦਿਨ ਮੇਰੀ ਟਿਕਟ ਹੋ ਗਈ ਤੇ ਮੈਂ ਆਉਣਾ। ਚਲੋ ਜੀ ਕਹਿੰਦਾ ਮੈਂ ਇੰਗ/ਲੈਂਡ ਜਾਣਾ, ਅੱਗੋਂ ਮੇਰੀ ਘਰ ਵਾਲੀ ਤੇ ਮੇਰਾ ਸਾਲਾ ਮੈਨੂੰ ਰਿਸੀਵ ਕਰਨ ਲਈ ਆਉਂਦੇ ਆ। ਚਲੋ ਜੀ ਆਪਦੇ ਘਰ ਲੈ ਜਾਂਦੇ ਆ। ਆਪਦੇ ਘਰ ਲੈ ਕੇ ਜਾਣ ਤੋਂ ਬਾਅਦ ਮੈਨੂੰ ਉੱਥੇ ਅਲੱਗ ਇੱਕ ਰੂਮ ਦੇ ਦਿੱਤਾ ਜਾਂਦਾ। ਜਿਹੜੀ ਮੇਰੀ ਘਰ ਵਾਲੀ ਹੁੰਦੀ ਆ ਉਹ ਅਲੱਗ ਰੂਮ 'ਚ ਸੌਂਦੀ ਆ, ਮੈਨੂੰ ਅਲੱਗ ਰੂਮ ਦੇ ਦਿੱਤਾ ਜਾਂਦਾ। ਮੇਰਾ ਸਾਲਾ ਤੇ ਮੇਰੀ ਸਾਲੇਹਾਰ ਅਲੱਗ ਰੂਮ ਦੇ ਵਿੱਚ ਸੌਂਦੇ ਆ। ਕਹਿੰਦਾ ਮੈਂ ਇੱਕ ਦਿਨ ਵੇਖਿਆ, ਦੋ ਦਿਨ ਵੇਖਿਆ, ਚਾਰ ਦਿਨ ਵੇਖਿਆ, ਨਾ ਤਾਂ ਕਹਿੰਦਾ ਮੇਰੀ ਘਰ ਵਾਲੀ ਮੈਨੂੰ ਹੱਥ ਲਾਉਣ ਦਵੇ, ਨਾ ਕਹਿੰਦਾ ਮੇਰੇ ਕੋਲੇ ਆ ਕੇ ਬੈਠੇ, ਨਾ ਉੱਠੇ, ਨਾ ਕੋਈ ਗੱਲਬਾਤ ਕਰਨ ਦਵੇ, ਨਾ ਰਿਲੇਸ਼ਨ ਬਣਾਉਣਾ ਕਹਿੰਦਾ ਬਾਹਲੀ ਦੂਰ ਦੀ ਗੱਲ। ਕਹਿੰਦਾ ਉਹ ਤਾਂ ਮੈਨੂੰ ਐਂ ਉੱਡ ਉੱਡ ਕੇ ਪਵੇ ਵੀ ਜਿਵੇਂ ਮੈਨੂੰ ਜਾਣਦੀ ਨਹੀਂ ਹੁੰਦੀ। ਮੈਂ ਆਪਦੇ ਸਾਲੇ ਨੂੰ ਕਿਹਾ ਵੀ ਭਰਾਵਾ ਤੇਰੀ ਭੈਣ ਨੂੰ ਹੋਇਆ ਕੀ ਆ, ਵੀ ਮੈਂ ਵਿਆਹ ਕਰਾਇਆ, ਵੀ ਮੈਂ ਕਿਹੜਾ ਕੋਈ ਗਲਤ ਕੀਤਾ ਇਹਦੇ ਨਾਲ ਹਨਾ, ਵੀ ਮੈਂ ਵਿਆਹ ਕਰਾਇਆ, ਮੇਰੀ ਘਰ ਵਾਲੀ ਆ, ਮੇਰਾ ਹੱਕ ਆ, ਇਹਦਾ ਮੈਨੂੰ ਹੱਥ ਤੱਕ ਨਹੀਂ ਲਾਉਣ ਦਿੰਦੀ, ਵੀ ਮੇਰੇ ਨਾਲ ਬਹਿਣਾ ਉੱਠਣਾ ਤਾਂ ਬਾਹਲੀ ਦੂਰ ਦੀ ਗੱਲ ਆ। ਅੱਗੋਂ ਕਹਿੰਦਾ ਮੇਰਾ ਸਾਲਾ ਮੈਨੂੰ ਕਹਿੰਦਾ ਬਣਾ ਸਵਾਰ ਕੇ ਵੀ ਭਾਜੀ ਮੈਂ ਕੀ ਕਰਾਂ, ਮੇਰੀ ਭੈਣ ਤੈਨੂੰ ਪਸੰਦ ਹੀ ਨਹੀਂ ਕਰਦੀ। ਉਹ ਕਹਿੰਦਾ ਜੇ ਭਰਾਵਾ ਪਸੰਦ ਨਹੀਂ ਸੀ ਕਰਦੀ ਤਾਂ ਜਦੋਂ ਮੰਗਣਾ ਆਇਆ ਸੀ ਉਦੋਂ ਜਵਾਬ ਦੇ ਦਿੰਦੇ, ਵਿਆਹ ਤੋਂ ਬਾਅਦ ਉੱਥੇ ਤਲਾਕ ਲੈ ਲੈਂਦੀ। ਵੀ ਹੁਣ ਮੇਰਾ ਅਠਾਈ ਲੱਖ ਰੁਪਈਆ ਲੱਗ ਗਿਆ, ਹੁਣ ਇੰਗ/ਲੈਂਡ ਆ ਕੇ ਇਹਨੂੰ ਇਹ ਗੱਲ ਕਹਿਣ ਦਾ ਵੱਲ ਆ ਗਿਆ ਕਿ ਇਹ ਮੈਨੂੰ ਪਸੰਦ ਨਹੀਂ ਕਰਦੀ। ਕਹਿੰਦਾ ਚਲੋ ਜੀ ਮੈਂ ਉੱਥੇ ਚੁੱਪ ਕਰਕੇ ਸਾਰੇ ਰੰਗ ਢੰਗ ਆਪਦੇ ਸਾਲੇ ਦੇ ਵੀ ਵੇਖਦਾ, ਆਪਦੀ ਸਾਲੇਹਾਰ ਦੇ ਵੀ ਦੇਖਦਾ, ਆਪਦੀ ਘਰ ਵਾਲੀ ਦੇ ਵੀ ਦੇਖਦਾ। ਕਹਿੰਦਾ ਉਸ ਤੋਂ ਬਾਅਦ ਮੈਂ ਆਪਦੇ ਮਾਂ ਪਿਓ ਨੂੰ ਫੋਨ ਲਾ ਕੇ ਗੱਲ ਕਹਿਣਾ ਵੀ ਆਹ ਗੱਲ ਆ ਇੱਥੇ, ਇਹ ਤਾਂ ਮੈਨੂੰ ਹੱਥ ਤੱਕ ਨਹੀਂ ਲਾਉਣ ਦਿੰਦੀ, ਨਾ ਮੇਰੇ ਕੋਲੇ ਆ ਕੇ ਸੌਂਦੀ ਆ, ਨਾ ਬਹਿੰਦੀ ਆ, ਨਾ ਉੱਠਦੀ ਆ, ਉੱਡ ਉੱਡ ਕੇ ਪੈਂਦੀ ਆ। ਕਹਿੰਦਾ ਚਲੋ ਜੀ ਜਿਹੜੀ ਮੇਰੀ ਮਾਂ ਸੀਗੀ, ਮੇਰੀ ਮਾਂ ਨੇ ਕਹਿੰਦਾ ਮੇਰੀ ਸੱਸ ਨਾਲ ਗੱਲ ਕੀਤੀ, ਜਾਣੀ ਕਿ ਕੁੜੀ ਦੀ ਮਾਂ ਨਾਲ ਗੱਲ ਕੀਤੀ ਵੀ ਭਾਈ ਕੀ ਗੱਲ ਆ, ਵੀ ਅਸੀਂ ਵਿਆਹ ਕੇ ਲਿਆਂਦੀ ਆ, ਵੀ ਅਸੀਂ ਕਿਹੜਾ ਕੋਈ ਮੁੱਲ ਲਿਆਂਦੀ ਜਾਂ ਕੱਢ ਕੇ ਲਿਆਂਦੀ ਆ, ਵੀ ਤੁਹਾਡੀ ਧੀ ਸਾਡੇ ਪੁੱਤ ਨੂੰ ਹੱਥ ਤੱਕ ਨਹੀਂ ਲਾਉਣ ਦਿੰਦੀ, ਕੋਲ ਬਹਿਣਾ ਉੱਠਣਾ ਤਾਂ ਬਾਹਲੀ ਦੂਰ ਦੀ ਗੱਲ ਆ। ਅੱਗੋਂ ਕਹਿੰਦਾ ਮੇਰੀ ਸੱਸ ਕਹਿੰਦੀ ਤੇਰੇ ਮੁੰਡੇ ਨੂੰ ਤਾਂ ਅਕਲ ਹੀ ਨਹੀਂ ਹੈਗੀ, ਉਹ ਤਾਂ ਐਂ ਕੁੜੀ ਨੂੰ ਵੇਖ ਕੇ ਹਲਕਾ ਹੋ ਜਾਂਦਾ, ਉਹ ਤਾਂ ਕੁੜੀ ਦੇ ਪ੍ਰਾਈਵੇਟ ਪਾਰਟਸ ਤੇ ਚੱਕ ਮਾਰਦਾ, ਮੇਰੀ ਕੁੜੀ ਦਾ ਤਾਂ ਬੁਰਾ ਹਾਲ ਹੋਇਆ ਪਿਆ, ਉਹਨੂੰ ਤਾਂ ਇਨਫੈਕਸ਼ਨ ਹੋਈ ਪਈ ਆ, ਤੂੰ ਕਹਿੰਦੀ ਹੱਥ ਨਹੀਂ ਲਾਉਣ ਦਿੰਦਾ, ਤੇਰਾ ਮੁੰਡਾ ਤਾਂ ਹੈ ਹੀ ਪਾਗਲ। ਕਹਿੰਦਾ ਭਰਾਵਾ ਹੁਣ ਮੇਰੀ ਮਾਂ ਨੇ ਮੇਰੇ ਪਿਓ ਨੂੰ ਦੱਸਿਆ, ਮੇਰੇ ਪਿਓ ਨੇ ਕਹਿੰਦਾ ਮੇਰੇ ਨਾਲ ਗੱਲ ਕੀਤੀ ਵੀ ਕਾਕਾ ਕੀ ਗੱਲ ਆ। ਕਹਿੰਦਾ ਅੱਗੋਂ ਮੈਂ ਸਹੁੰ ਚੱਕੀ ਵੀ ਭਰਾਵਾ ਮੈਨੂੰ ਸਹੁੰ ਲੱਗੇ, ਮੈਂ ਤਾਂ ਹੱਥ ਤੱਕ ਨਹੀਂ ਲਾ ਕੇ ਦੇਖਿਆ, ਬਾਕੀ ਤਾਂ ਚੱਕ ਚੁੱਕ ਮਾਰਨ ਦਾ ਬਾਅਦ ਦੀ ਗੱਲ ਆ। ਕਹਿੰਦਾ ਚਲੋ ਜੀ ਮਾਂ ਪਿਓ ਨੂੰ ਆਪਦੀ ਔਲਾਦ ਦਾ ਪਤਾ ਹੀ ਹੁੰਦਾ। ਕਹਿੰਦਾ ਮਾਂ ਪਿਓ ਨੂੰ ਪਤਾ ਲੱਗ ਗਿਆ ਵੀ ਗੇਮ ਪੈ ਗਈ। ਕਹਿੰਦਾ ਭਰਾਵਾ ਉਸ ਤੋਂ ਬਾਅਦ ਜਿਹੜਾ ਪੀਵੀਆਰ ਕਾਰਡ ਜਾਂ ਹੁੰਦਾ ਜਿਹਦੇ ਨਾਲ ਮੰਨ ਲਓ ਕਿ ਕੰਮ ਕੁੰਮ ਮਿਲਦਾ ਹੁੰਦਾ ਹਨਾ, ਸੌਰੀ ਕਿ ਉਹਦਾ ਮੈਂ ਨਾਂ ਗਲਤ ਵੀ ਲੈ ਰਿਹਾ ਹੋਵਾਂ। ਕਹਿੰਦਾ ਮੁੜ ਕੇ ਭਰਾ ਮੈਨੂੰ ਉਹ ਨਾ ਉੱਥੇ ਦਵਾਵੇ, ਚਲੋ ਜੀ ਮਿੰਨਤ ਤਰਲਾ ਕਰਕੇ ਮੈਨੂੰ ਉਹ ਦਵਾਤਾ। ਕਹਿੰਦਾ ਉਸ ਤੋਂ ਬਾਅਦ ਜਿਹੜਾ ਮੇਰਾ ਪਿਓ ਸੀਗਾ ਉਹਨੇ ਕੁੜੀ ਦੇ ਪਿਓ ਨੂੰ ਫੋਨ ਕੀਤਾ ਵੀ ਭਾਈ ਗੱਲ ਸੁਣੋ, ਜੇ ਤੁਹਾਡੀ ਧੀ ਨੇ ਸਾਡੇ ਪੁੱਤ ਨਾਲ ਨਹੀਂ ਰਹਿਣਾ ਤਾਂ ਜਿਹੜਾ ਅਠਾਈ ਲੱਖ ਰੁਪਈਆ ਲਾਇਆ ਸਾਡਾ ਉਹ ਮੋੜ ਦਿਓ। ਅੱਗੋਂ ਬਣਾ ਸਵਾਰ ਕੇ ਮੇਰਾ ਸਹੁਰਾ ਇਹ ਗੱਲ ਕਹਿੰਦਾ ਮੇਰੇ ਪਿਓ ਨੂੰ ਵੀ ਤੁਸੀਂ ਆਪਦੀ ਨੂੰਹ ਤੇ ਅਠਾਈ ਲੱਖ ਰੁਪਈਆ ਲਾ ਕੇ ਇੰਗਲੈਂਡ ਭੇਜਿਆ, ਮੇਰੇ ਹੱਥ ਤੇ ਅਠਾਈ ਲੱਖ ਰੁਪਈਆ ਨਹੀਂ ਧਰਿਆ, ਤੁਹਾਡੀ ਨੂੰਹ ਬਾਹਰ ਗਈ ਹੈ, ਡਿਪੋਰਟ ਕਰਾ ਲਓ, ਵਾਪਸ ਲੈ ਆਓ, ਸਾਨੂੰ ਕੀ ਕਹਿੰਦੇ ਜੇ, ਸਾਡੀ ਕਿਹੜਾ ਤਲੀ ਤੇ ਤੁਸੀਂ ਅਠਾਈ ਲੱਖ ਰੁਪਈਆ ਧਰਿਆ। ਕਹਿੰਦਾ ਮੇਰੇ ਸੱਸ ਤੇ ਸਹੁਰੇ ਨੇ ਇਹ ਗੱਲ ਕਹਿ ਕੇ ਪੱਲਾ ਝਾੜਤਾ। ਕਹਿੰਦਾ ਮੇਰਾ ਪਿਓ ਵੀ ਚੁੱਪ ਕਰ ਗਿਆ ਵੀ ਗੱਲ ਵੀ ਸਹੀ ਆ ਵੀ ਅਸੀਂ ਕਿਹੜਾ ਇਹਨਾਂ ਦੀ ਤਲੀ ਤੇ ਅਠਾਈ ਲੱਖ ਰੁਪਈਆ ਧਰਿਆ। ਚਲੋ ਜਦੋਂ ਉਹਨਾਂ ਨੇ ਪੱਲਾ ਝਾੜਤਾ, ਉੱਥੋਂ ਕਹਿੰਦਾ ਮੇਰਾ ਸਾਲਾ ਵੀ ਇੰਗਲੈਂਡ 'ਚ ਮੇਰੇ ਗਲ ਪਵੇ ਉੱਡ ਉੱਡ ਕੇ, ਮੇਰੀ ਸਾਲੇਹਾਰ ਵੀ ਉੱਡ ਉੱਡ ਕੇ ਪਵੇ ਤੇ ਮੇਰੀ ਘਰਵਾਲੀ ਵੀ ਉੱਡ ਉੱਡ ਕੇ ਪਵੇ। ਕਹਿੰਦਾ ਮੈਂ ਚੁੱਪਚਾਪ ਦਸ ਦਿਨਾਂ ਬਾਅਦ ਜੁੱਲੀ ਬਿਸਤਰਾ ਚੱਕਿਆ, ਮੈਂ ਕਿਸੇ ਆਪਦੇ ਮਿੱਤਰ ਕੋਲੇ ਜਾ ਵੜਿਆ, ਉੱਥੇ ਜਾ ਕੇ ਰਹਿਣ ਲੱਗ ਗਿਆ। ਕਹਿੰਦਾ ਉਸ ਤੋਂ ਬਾਅਦ ਵੀ ਮੇਰੀ ਘਰਵਾਲੀ ਮੇਰੇ ਨਾਲ ਫੋਨ ਤੇ ਕੋਈ ਗੱਲਬਾਤ ਨਹੀਂ ਕੀਤੀ, ਸਿੱਧਾ ਕਹਿੰਦੀ ਮੈਂ ਤੈਨੂੰ ਪਸੰਦ ਹੀ ਨਹੀਂ ਕਰਦੀ। ਕਹਿੰਦਾ ਹੁਣ ਨਾ ਤਾਂ ਮੈਨੂੰ ਉਹਨਾਂ ਨੇ ਤਲਾਕ ਦਿੱਤਾ, ਨਾ ਉਹਨਾਂ ਨੇ ਮੈਨੂੰ ਛੱਡਿਆ ਤੇ ਨਾ ਉਹਨਾਂ ਨੇ ਇੱਥੇ ਰਹਿਣ ਜੋਗਾ ਛੱਡਣਾ। ਕਹਿੰਦਾ ਹੁਣ ਅਕਤੂਬਰ ਦੇ ਵਿੱਚ ਮੇਰੇ ਵੀਜ਼ੇ ਦੀ ਡੇਟ ਖਤਮ ਹੋ ਜਾਣੀ ਆ। ਕਹਿੰਦਾ ਹੁਣ ਨਾ ਹੀ ਉਹ ਮੇਰਾ ਵੀਜ਼ਾ ਵਧਾ ਕੇ ਦਿੰਦੇ ਪਏ ਆ। ਉਹ ਕਹਿੰਦੇ ਵੀ ਤੈਨੂੰ ਇੱਕ ਵਾਰੀ ਕਾਕਾ ਇੰਗਲੈਂਡ ਲੈ ਕੇ ਆਉਣਾ ਸੀਗਾ, ਇੰਗਲੈਂਡ ਲੈ ਆਂਦਾ, ਹੁਣ ਤੂੰ ਡਿਪੋਰਟ ਹੋ, ਦੋ ਨੰਬਰ 'ਚ ਹੋ, ਜਿਵੇਂ ਮਰਜ਼ੀ ਹੋ, ਸਾਨੂੰ ਨਹੀਂ ਪਤਾ। ਹੁਣ ਵਿਚਾਰਾ ਉੱਧਰ ਬੈਠਾ ਉਹ ਬੁੱਕ ਬੁੱਕ ਰੋਂਦਾ ਵੀ ਮੈਂ ਅਠਾਈ ਲੱਖ ਰੁਪਈਆ ਤੇਰੇ ਤੇ ਲਾਤਾ, ਕੋਈ ਦੋ ਤਿੰਨ ਲੱਖ ਰੁਪਈਆ ਮੇਰਾ ਖਰਚਾ ਹੋ ਗਿਆ, ਅਸੀਂ ਤੀਹ ਬੱਤੀ ਲੱਖ ਦੇ ਕੇ ਰਗੜੇ ਗਏ ਤੇ ਸਾਡਾ ਬਣਿਆ ਕੱਖ ਵੀ ਨਹੀਂਗਾ। ਹੁਣ ਉਹ ਮੁੰਡਾ ਕਹਿੰਦਾ ਬਾਈ ਮੈਂ ਇੰਗਲੈਂਡ ਦੇ ਵਿੱਚ ਦੋ ਨੰਬਰ 'ਚ ਕਿਵੇਂ ਰਵਾਂ, ਇੱਥੇ ਸਖਤਾਈ ਬਾਹਲੀ ਆ, ਵੀ ਮੈਨੂੰ ਤਾਂ ਇਸ ਅਕਤੂਬਰ 'ਚ ਮੇਰਾ ਵੀਜ਼ਾ ਐਕਸਪਾਇਰ ਹੋਣਾ, ਉਸ ਤੋਂ ਬਾਅਦ ਮੈਨੂੰ ਡਿਪੋਰਟ ਕਰ ਦੇਣਗੇ। ਇਸ ਤਰੀਕੇ ਨਾਲ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਨਾਲ ਠੱਗੀ ਮਾਰੀ ਕਿ ਵਿਆਹ ਹੋਣ ਤੋਂ ਬਾਅਦ, ਆਨੰਦ ਕਾਰਜ ਹੋਣ ਤੋਂ ਬਾਅਦ, ਡੋਲੀ ਤੁਰਨ ਤੋਂ ਪਹਿਲਾਂ ਘੰਟਾ ਇੱਕ ਕੁੜੀ ਦੀ ਮਾਂ ਇਹ ਗੱਲ ਕਹਿੰਦੀ ਆ ਕਿ ਅਸੀਂ ਕੁੜੀ ਉਸ ਦਿਨ ਮੁੰਡੇ ਵਾਲੇ ਦੇ ਘਰ ਭੇਜਾਂਗੇ ਜਿਸ ਦਿਨ ਵੀਜ਼ਾ ਲੱਗੂਗਾ। ਵੀਜ਼ਾ ਲੱਗਣ ਤੋਂ ਬਾਅਦ ਵੀ ਕੁੜੀ ਮੁੰਡੇ ਨੂੰ ਨੇੜੇ ਨਹੀਂ ਲੱਗਣ ਦਿੰਦੀ, ਮੁੜ ਕੇ ਇੰਗਲੈਂਡ ਚਲੀ ਜਾਂਦੀ ਆ, ਉੱਥੇ ਜਾ ਕੇ ਫਿਰ ਨਹੀਂ ਨੇੜੇ ਲੱਗਣ ਦਿੰਦੀ। ਹੁਣ ਉਹ ਵਿਚਾਰਾ ਇਕੱਲਾ ਆਪਣੇ ਯਾਰ ਮਿੱਤਰਾਂ ਕੋਲ ਰਹਿੰਦਾ ਪਿਆ। ਕਹਿੰਦਾ ਨਾ ਮੈਨੂੰ ਤਲਾਕ ਦਿੱਤਾ, ਨਾ ਮੇਰਾ ਖਹਿੜਾ ਛੁੱਟਾ, ਮੈਨੂੰ ਗੱਲ ਗੱਲ ਤੇ ਇੱਕੋ ਧਮਕੀ ਆਉਂਦੀ ਹੈ, ਡਿਪੋਰਟ ਕਰਾ ਦਾਂਗੇ, ਬੰਦਾ ਬਣ ਕੇ ਦਿਨ ਕੱਟ ਲਾ। ਕਹਿੰਦਾ ਡਿਪੋਰਟ ਮੈਂ ਬਈ ਅਕਤੂਬਰ 'ਚ ਹੋ ਹੀ ਜਾਣਾ ਕਿਉਂਕਿ ਮੇਰਾ ਵੀਜ਼ਾ ਨਹੀਂ ਵਧਾ ਕੇ ਦਿੰਦੇ ਪਏ। ਕਹਿੰਦਾ ਬਈ ਕਰਜ਼ਾਈ ਮੈਂ ਹੋ ਗਿਆ, ਨਾ ਮੈਂ ਗਾਂਹ ਜੋਗਾ ਤੇ ਨਾ ਮੈਂ ਪਿਛਾਂਹ ਜੋਗਾ। ਬਾਈ ਕਹਿੰਦਾ ਜੋ ਮੇਰੇ ਨਾਲ ਹੋਣਾ ਸੀ ਉਹ ਤਾਂ ਹੋ ਗਿਆ, ਵੀ ਤੂੰ ਵੀਡੀਓ ਜ਼ਰੂਰ ਪਾਈ ਤਾਂ ਜੋ ਹੋਰ ਲੋਕ ਵੱਧ ਤੋਂ ਵੱਧ ਸੁਚੇਤ ਹੋ ਸਕਣ ਤੇ ਕਿਸੇ ਦਾ ਘਰ ਉੱਜੜਨ ਤੋਂ ਬਚ ਸਕੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋ ਸਕਦਾ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦਾ ਘਰ ਉੱਜੜਨ ਤੋਂ ਬਚ ਜੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।